ਜੀ Bhupinder Royal YouTube channel ਦੇ ਨਾਲ ਤੇ ਸਿੱਖਦੇ ਹੁੰਦੇ ਹੋ ਪੰਜਾਬੀ, ਸ਼ੁੱਧ ਪੰਜਾਬੀ ਕਿਵੇਂ ਲਿਖਣੀ ਆ। ਅੱਜ ਆਪਾਂ ਆ ਗਏ ਨਾਣੇ ਤੇ ਨੰਨੇ ਦੀ ਸਹੀ ਵਰਤੋਂ ਕਿਵੇਂ ਕਰਨੀ ਹੈ। ਪਿੱਛੇ ਕਾਫੀ ਕੁਝ ਕਰ ਚੁੱਕੇ ਆ ਆਪਾਂ। ਜੇ ਨਵੇਂ ਆਏ ਹੋ ਮੇਰੇ ਚੈਨਲ ਤੇ ਤਾਂ ਸਾਰੀਆਂ ਪਿਛਲੀਆਂ ਵੀਡੀਓਜ਼ ਜ਼ਰੂਰ ਦੇਖਿਓ, ਤਾਂ ਹੀ ਚੰਗੀ ਤਰ੍ਹਾਂ ਫਿਰ ਸਮਝ ਲੱਗਦੀ ਹੈ। ਜੇ ਵਿੱਚੋਂ ਕੋਈ ਚੀਜ਼ ਛੁੱਟ ਜਾਂਦੀ ਹੈ ਫਿਰ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ। ਤੇ ਅੱਜ ਆਪਾਂ ਕਰਾਂਗੇ ਨਾਣਾ ਕਿੱਥੇ ਲੱਗਦਾ ਤੇ ਨੰਨਾ ਕਿੱਥੇ ਲੱਗਦਾ। ਕਈ ਸ਼ਬਦ ਇਹੋ ਜਿਹੇ ਨੇ, ਹਿੰਦੀ ਦੇ ਵਿੱਚ ਨ ਦੀ ਆਵਾਜ਼ ਆਉਂਦੀ ਹੈ ਤੇ ਉੱਥੇ ਆਪਾਂ ਪੰਜਾਬੀ ਦੇ ਵਿੱਚ ਵੀ ਨੰਨਾ ਲਗਾ ਦਿੰਦੇ ਆ, ਉਹ ਨਹੀਂ ਲੱਗਦਾ ਹੈਗਾ। ਧਿਆਨ ਰੱਖਣਾ ਇਹਨਾਂ ਗੱਲਾਂ ਦਾ। ਅੱਜ ਇਹੀ ਆਪਾਂ ਸਾਰਾ ਦੇਖਾਂਗੇ ਕਿੱਥੇ ਨੰਨਾ ਲਗਾਉਣਾ ਤੇ ਕਿੱਥੇ ਨਾਣਾ ਲਗਾਉਣਾ। ਪਹਿਲਾਂ ਹੈ ਆਪਾਂ ਕਰਨਾ ਸ਼ੁਰੂ ਜਿੱਥੇ ਰਾਰਾ ਲੱਗਿਆ ਹੋਇਆ ਤੇ ਰਾਰਾ ਜਿਹੜਾ ਉਹ ਮੁਕਤਾ ਹੈ, ਕੁਛ ਲੱਗਿਆ ਨਹੀਂ ਹੋਇਆ ਰਾਰੇ ਨੂੰ। ਉਚਾਰਨ, ਉਚਾਰਨ ਗਲਤ ਹੈ, ਉਚਾਰਨ ਠੀਕ ਹੈ, ਨੰਨਾ ਲੱਗੇਗਾ ਇੱਥੇ। ਉਦਾਹਰਣ, ਉਦਾਹਰਣ ਨਹੀਂ ਹੁੰਦਾ, ਉਦਾਹਰਨ ਹੁੰਦਾ, ਨੰਨਾ ਲੱਗਦਾ। ਕਿਰਨ ਨਹੀਂ ਹੁੰਦਾ, ਕਿਰਨ ਹੁੰਦਾ। ਪੂਰਨ ਨਹੀਂ ਹੁੰਦਾ, ਨ ਨਹੀਂ ਪੂਰਨ, ਨਾਣਾ ਨਹੀਂ ਹੁੰਦਾ, ਪੂਰਨ ਹੁੰਦਾ ਨ ਨੰਨੇ ਨਾਲ। ਕਾਰਨ ਗਲਤ ਹੈ, ਕਾਰਨ ਹੁੰਦਾ। ਮਾਰਨ ਗਲਤ ਹੈ, ਮਾਰਨ ਹੁੰਦਾ। ਇਸੇ ਤਰ੍ਹਾਂ ਸਧਾਰਨ, ਸੰਪੂਰਨ, ਧਾਰਨ, ਨਿਰਨਾ, ਸਾਰਨ, ਚਰਨ, ਮਾਰਨ, ਵਰਨ, ਸਵਰਨ, ਇਹ ਸ਼ਬਦ ਨੇ ਜਿਹੜੇ ਸਾਰੇ ਨੰਨੇ ਨਾਲ ਪੈਂਦੇ ਨੇ, ਇਹ ਨਾਣੇ ਨਾਲ ਨਹੀਂ ਪੈਂਦੇ। ਹਾਂਜੀ, ਜਿਹੜੇ ਨਾਲ ਜੁੜੇ ਹੋ ਚੈਨਲ ਦੇ ਨਾਲ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਕਰਿਆ ਕਰੋ, ਤਾਂ ਹੀ ਪਤਾ ਲੱਗਦਾ ਫਿਰ ਕਿ ਤੁਹਾਨੂੰ ਚੰਗਾ ਲੱਗਦਾ। ਹਾਂਜੀ, ਇਹ ਸੀਗੇ ਰਾਰਾ ਜਿੱਥੇ ਸੀਗਾ ਮੁਕਤਾ, ਮਤਲਬ ਰਾਰੇ ਨੂੰ ਕੁਝ ਨਹੀਂ ਸੀ ਲੱਗਿਆ, ਉੱਥੇ ਕੀ ਲੱਗਣਾ ਸੀ? ਨਾਣਾ ਨਹੀਂ ਸੀ ਲੱਗਣਾ, ਨੰਨਾ ਲੱਗਣਾ ਸੀ। ਠੀਕ ਹੈ ਜੀ। ਬਾਕੀ ਪੰਜਾਬੀ ਦਾ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਉਚਾਰਨ ਦੇ ਨਾਲ ਜੋ ਉਚਾਰਨ ਦੇ ਵਿੱਚ ਆਵਾਜ਼ ਆਉਂਦੀ ਹੈ ਉਹ ਅੱਖਰ ਲਾਈ ਚਲੋ ਤਾਂ ਠੀਕ ਲਿਖੀ ਜਾਂਦੀ ਹੈ, ਕੋਈ ਗਲਤੀ ਹੋਣ ਦੇ ਚਾਂਸ ਘੱਟ ਹੀ ਹੁੰਦੇ ਨੇ। ਤੇ ਨਾਣਾ ਕਦੋਂ ਲੱਗਦਾ? ਹੁਣ ਦੇਖੋ ਇਹ ਹੈਗਾ ਮੁਕਤਾ ਰਾਰਾ, ਪਰ ਇੱਥੇ ਨਾਣਾ ਲੱਗਿਆ ਹੋਇਆ ਰਣ।
ਠੀਕ ਹੈ? ਕੋਈ ਅਸੂਲ ਨੇ ਜਿਹੜੇ ਉਹ ਕਈ ਸ਼ਬਦਾਂ ਦੇ ਵਿੱਚ ਨਹੀਂ ਲਾਗੂ ਹੁੰਦੇ ਹੈਗੇ, ਕਈਆਂ ਦੇ ਵਿੱਚ ਹੋ ਜਾਂਦੇ ਨੇ। ਜੇ ਰਾਰੇ ਨੂੰ ਕੁਝ ਨਾ ਕੁਝ ਲੱਗਿਆ ਹੋਇਆ, ਕੋਈ ਮਾਤਰਾ ਲੱਗੀ ਹੋਈ ਹੈ, ਸਿਹਾਰੀ ਲੱਗੀ ਹੋਈ ਹੈ, ਹੋੜਾ ਲੱਗਿਆ ਹੋਇਆ, ਘਨੌੜਾ ਲੱਗਿਆ ਹੋਇਆ, ਔਂਕੜ ਲੱਗਿਆ ਹੋਇਆ, ਠੀਕ ਹੈ, ਤਾਂ ਫਿਰ ਉੱਥੇ ਨਾਣਾ ਹੈ। ਮਤਲਬ ਕਿ ਜਿਹੜੀ ਜੇ ਆਪਾਂ ਲਿਖਤੀ ਤੌਰ ਤੇ ਗੱਲ ਕਰੀਏ ਤਾਂ ਫਿਰ ਉੱਥੇ ਨਾਣਾ ਲੱਗਦਾ। ਪਰ ਜੇ ਇੱਥੇ ਦੇਖੀਏ ਹੁਣ ਆਪਾਂ ਰਣ ਦੇ ਵਿੱਚ, ਤਾਂ ਇੱਥੇ ਰਾਰੇ ਨੂੰ ਲੱਗਿਆ ਕੁਛ ਨਹੀਂ ਹੋਇਆ, ਮੁਕਤਾ, ਇੱਥੇ ਮੁਕਤਾ ਤਾਂ ਇੱਥੇ ਨੰਨਾ ਲਾਉਂਦੇ ਹਾਂ ਆਪਾਂ, ਇੱਥੇ ਮੁਕਤਾ ਤਾਂ ਇੱਥੇ ਨਾਣਾ ਲੱਗਦਾ। ਤੇ ਮੁੱਕਦੀ ਗੱਲ ਕੀ ਹੈ ਕਿ ਉਚਾਰਨ ਦੇ ਹਿਸਾਬ ਨਾਲ ਦੇਖੋ, ਉਚਾਰਨ ਕੀ ਆ ਰਿਹਾ। ਉਚਾਰਨ ਦੇ ਹਿਸਾਬ ਨਾਲ ਲਿਖਾਂਗੇ ਆਪਾਂ ਤਾਂ ਆਪਣੇ ਆਪ ਬਿਲਕੁਲ ਸਹੀ ਲਿਖਿਆ ਜਾਂਦਾ। ਕੁਝ ਮਾੜੇ ਮੋਟੇ ਜਿਹੜਾ ਹੈਗੇ ਹੁੰਦੇ ਵੀ ਨੇ ਵੀ ਕਿਵੇਂ ਕੀ ਕਰਨਾ ਚਾਹੀਦਾ, ਕੀ ਨਹੀਂ, ਕੀ ਹੋਵੇ ਤਾਂ ਕੀ ਆਉਂਦਾ, ਪਰ ਬਹੁਤਾ ਜ਼ਿਆਦਾ ਲਾਗੂ ਨਹੀਂ ਹੁੰਦਾ ਹੁੰਦਾ ਭਾਸ਼ਾ ਦੇ ਵਿੱਚ। ਰਿਣ, ਰਾਣੀ, ਹੀਣ, ਰੋਣ, ਰੌਣਕ, ਰੁਣ ਝੁਣ, ਸਰਾਣਾ, ਵਰੀਣਾ। ਹੁਣ ਇਹਨਾਂ ਦੇ ਵਿੱਚ ਰਾਰੇ ਦੇ ਨਾਲ ਕੋਈ ਨਾ ਕੋਈ ਮਾਤਰਾ ਲੱਗੀ ਹੋਈ ਹੈ, ਵਰਾਉਣਾ। ਠੀਕ ਹੈ ਜੀ। ਤੇ ਅੱਗੇ ਕੀ ਹੈ? ਕਿਰਿਆ। ਜਿਹੜੇ ਸ਼ਬਦ ਕਿਰਿਆ ਵਾਲੇ ਨੇ, ਕਿਰਿਆ, ਉਹਦੇ ਵਿੱਚ ਨਾਣਾ ਲੱਗਦਾ। ਮਤਲਬ ਕਿ ਕਿਰਿਆ ਵਾਲੇ ਸ਼ਬਦ ਨੇ ਜਿਹਦੇ ਵਿੱਚ ਕੁਝ ਨਾ ਕੁਝ ਹੋ ਰਿਹਾ। ਉੱਗਣਾ, ਕਿਰਿਆ ਹੁੰਦੀ ਹੈ ਨਾ, ਉੱਗਣਾ, ਉੱਗਦਾ, ਉੱਡਣਾ, ਉੱਥੇ ਸਾਰਿਆਂ 'ਚ ਨਾਣਾ ਏ। ਉਡਾਉਣਾ, ਆਉਣਾ, ਆਖਣਾ, ਸਹਿਣਾ, ਸੁੱਝਣਾ, ਹੱਸਣਾ, ਕੱਢਣਾ, ਖਾਣਾ, ਗੰਢਣਾ, ਗਿਣਾਉਣਾ, ਘਬਰਾਉਣਾ, ਸਾਰੀਆਂ ਕਿਰਿਆਵਾਂ ਨੇ ਨਾ ਇਹ। ਕੁਝ ਨਾ ਕੁਝ ਕਿਰਿਆ ਕੀ ਹੁੰਦੀ ਹੈ? ਵੀ ਕੁਝ ਚੱਲਦਾ, ਕੁਝ ਹੁੰਦਾ, ਉਹਨੂੰ ਕਿਰਿਆ ਕਹਿੰਦੇ ਨੇ। ਚੱਬਣਾ, ਚੱਲਣਾ, ਸਿੱਝਣਾ, ਰੀਝਣਾ, ਜੰਮਣਾ, ਢਾਉਣਾ, ਪਾਟਣਾ, ਬਣਾਉਣਾ, ਕਿਰਿਆ, ਸਾਰੇ ਕਿਰਿਆ, ਮਤਲਬ ਕਿ ਜਿੰਨੀਆਂ ਵੀ ਕਿਰਿਆਵਾਂ ਨੇ, ਕੁਝ ਨਾ ਕੁਝ ਹੁੰਦਾ ਜਾਂ ਕਰਿਆ ਜਾਂਦਾ ਆਟੋਮੈਟਿਕਲੀ, ਕੁਦਰਤੀ ਦੇ ਵਿੱਚ ਜੋ ਵੀ ਹੁੰਦਾ ਉਹ ਵੀ ਕਿਰਿਆ ਹੁੰਦੀ ਹੈ, ਚੱਲਦਾ ਮਤਲਬ ਜੋ ਕਿ ਰਹਿਣਾ, ਲੰਘਣਾ, ਹੰਢਣਾ, ਡਿੱਗਣਾ, ਇਹ ਸਾਰੀਆਂ ਕਿਰਿਆਵਾਂ ਨੇ। ਜਿੱਥੇ ਜਿੱਥੇ ਸਾਰੀਆਂ ਕਿਰਿਆਵਾਂ ਨੇ, ਉੱਥੇ ਕੀ ਲੱਗਦਾ? ਨਾਣਾ। ਠੀਕ ਹੈ ਜੀ। ਉਸ ਤੋਂ ਬਾਅਦ ਨੰਨਾ ਕਦੋਂ ਲੱਗਦਾ? ਹੁਣ ਦੇਖੋ, ਹੈ ਵੈਸੇ ਉਣਨਾ ਵੀ ਤਾਂ ਕਿਰਿਆ, ਸੁਣਨਾ ਵੀ ਕਿਰਿਆ, ਗਿਣਨਾ ਵੀ ਕਿਰਿਆ, ਪਰ ਇੱਥੇ ਨੰਨਾ ਲੱਗਦਾ।
ਤਾਂ ਉਹੀ ਮੈਥਡ ਕੰਮ ਆਊਗਾ ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਵਾਜ਼ ਦੇਖੋ ਕਿਹਦੀ ਕਿੱਥੇ ਆਉਂਦੀ ਹੈ। ਉਣਨਾ, ਜੇ ਆਪਾਂ ਹੁਣ ਇੱਥੇ ਵੀ ਨਾਣਾ ਪਾ ਦਈਏ, ਉਣਨਾ, ਸਹੀ ਨਹੀਂ ਨਾ? ਉਣਨਾ, ਆਵਾਜ਼ ਗਲਤ ਹੈ ਨਾ? ਨ ਦੀ ਆਵਾਜ਼ ਆਉਂਦੀ ਹੈ, ਉਣਨਾ ਲਾ ਦੋ। ਆਵਾਜ਼ ਦੇਖ ਕੇ, ਬਸ ਆਵਾਜ਼ ਦੇਖੋ ਤੇ ਅੱਖਰ ਦੇਖੋ ਕੀ ਲੱਗਦਾ। ਸੁਣਨਾ, ਗਿਣਨਾ, ਚੁਣਨਾ। ਲਿਖਿਆ ਕਰੋ, ਜੇ ਲਿਖ ਕੇ ਪ੍ਰੈਕਟਿਸ ਦੇ ਨਾਲ ਹੀ ਹੋਣਾ ਸਾਰਾ। ਜੇ ਪ੍ਰੈਕਟਿਸ ਹੋ ਜਾਂਦੀ ਹੈ, ਫਿਰ ਕੋਈ ਗਲਤੀ ਹੋਣ ਦੇ ਚਾਂਸ ਨਹੀਂ ਰਹਿੰਦੇ। ਮਾਣਨਾ, ਜਾਣਨਾ, ਹਾਰਨਾ, ਡਰਨਾ, ਕਰਨਾ, ਕੇਰਨਾ। ਕੇਰਨਾ ਮਤਲਬ ਖਿਡੌਣਾ, ਖਿੰਡਾਉਣਾ ਹੁੰਦਾ। ਜਰਨਾ, ਭਰਨਾ, ਮਰਨਾ, ਵਰਨਾ, ਸੜਨਾ। ਹੁਣ ਹੈ ਇਹ ਵੀ ਸਾਰੀਆਂ ਕਿਰਿਆਵਾਂ ਹੀ ਨੇ, ਪਰ ਇੱਥੇ ਨੰਨਾ ਲੱਗਿਆ ਹੋਇਆ। ਝੜਨਾ, ਪੁਣਨਾ, ਮਿਣਨਾ, ਭਰਨਾ, ਤਾੜਨਾ, ਪੜ੍ਹਨਾ, ਕੜ੍ਹਨਾ, ਤਾੜਨਾ, ਫੜਨਾ, ਮੁੜਨਾ, ਗਿਣਨਾ, ਛਾਣਨਾ, ਕੁੜਨਾ, ਜਲਨਾ। ਇਹ ਹੈਗੀਆਂ ਸਾਰੀਆਂ ਕਿਰਿਆਵਾਂ ਹੀ ਨੇ, ਪਰ ਇੱਥੇ ਨਾਣਾ ਤੇ ਨੰਨਾ ਲੱਗਣ ਦੇ ਮਤਲਬ ਕੋਈ ਰੂਲ ਨਹੀਂ ਆਪਾਂ ਕਹਿ ਸਕਦੇ ਵੀ ਰੂਲ ਚੱਲਦੇ ਨੇ, ਠੀਕ ਹੈ। ਇਸ ਕਰਕੇ ਜੋ ਜਿੱਥੇ ਮਤਲਬ ਆਵਾਜ਼ ਜਿਹੀ ਜਿਹੀ ਆਉਂਦੀ ਹੈ, ਉੱਥੇ ਉਹ ਲਾ ਦਿਓ, ਤਾਂ ਪੰਜਾਬੀ ਤੁਹਾਡੀ ਸਹੀ ਲਿਖੀ ਜਾਏਗੀ, ਗਲਤੀ ਦੇ ਚਾਂਸ ਨਹੀਂ ਹੁੰਦੇ ਹੈਗੇ। ਬਸ ਇਹੀ ਰੂਲ ਆ। ਜੇ ਆਪਾਂ ਕਹੀਏ ਵੀ ਰੂਲ ਐਂਡ ਰੈਗੂਲੇਸ਼ਨ 'ਚ ਕੋਈ ਲਾਗੂ ਹੁੰਦੇ ਨੇ, ਤਾਂ ਉਹ ਨਹੀਂ ਹੈ। ਇਹ ਨੀਚੇ ਵਾਲੀਆਂ ਲਾਈਨਾਂ ਦਿਖਦੀਆਂ ਨਹੀਂ ਸੀ ਪਹਿਲਾਂ, ਸੌਰੀ, ਆ ਥੋੜ੍ਹਾ ਜਿਹਾ ਹਿੱਲ ਗਿਆ ਕੈਮਰਾ। ਤੇ ਹਾਂਜੀ, ਕੋਈ ਹੋਰ ਸ਼ਬਦ ਜਿਹੜੇ ਕੋਈ ਤੁਹਾਨੂੰ ਲੱਗਣ, ਉਹ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਤੇ ਕੁਝ ਦੱਸਣਾ ਚਾਹੁੰਦੇ ਹੋ ਤਾਂ ਦੱਸ ਵੀ ਸਕਦੇ ਹੋ, ਕਿਉਂਕਿ ਹਰ ਕੋਈ ਪਰਫੈਕਟ ਨਹੀਂ ਹੁੰਦਾ ਤੇ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ। ਦੱਸਣ ਤੇ ਪੁੱਛਣ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ। ਲਿਖੋ ਹੋਰ ਸ਼ਬਦ ਥੋੜ੍ਹੇ ਜਿਹੇ, ਆਪਾਂ ਪ੍ਰੈਕਟਿਸ ਕਰਦੇ ਹਾਂ। ਕਮੈਂਟ ਦੇ ਵਿੱਚ ਲਿਖਿਓ ਜਿਹੜੇ ਨਾਲ ਜੁੜੇ ਹੋਏ ਹੋ, ਤਾਂ ਜੋ ਮੈਨੂੰ ਪਤਾ ਲੱਗੇ ਕਿ ਤੁਹਾਨੂੰ ਆਵਾਜ਼ਾਂ ਕਲੀਅਰ ਹੋ ਗਈਆਂ, ਕਿਹਦੀ ਆਵਾਜ਼ ਆਉਂਦੀ ਹੈ, ਤੁਸੀਂ ਉਹੀ ਲਿਖੋਗੇ। ਹਾਂਜੀ, ਮਿਲਣਾ। ਮਿਲਣਾ ਲਿਖਣਾ ਹੋਵੇ ਤਾਂ ਕੀ ਲਿਖੋਗੇ?
ਮਿਲਣਾ। ਕਿਹਦੀ ਆਵਾਜ਼ ਆਉਂਦੀ ਹੈ ਲਾਸਟ ਦੇ ਵਿੱਚ? ਨੰਨੇ ਦੀ ਆ ਰਹੀ ਹੈ। ਹੁਣ ਦੇਖੋ, ਦੇਖੋ, ਲਿਖੋ ਮਿਲਣਾ। ਹੋਰ ਲਿਖੋ ਘੁਲਣਾ। ਹਾਂਜੀ, ਘੁਲਣਾ। ਇੱਕ ਘੁਲਣਾ ਹੁੰਦਾ, ਇੱਕ ਹੁੰਦਾ ਘੁਲਣਾ। ਘੁਲਣਾ ਮਤਲਬ ਘੁਲ ਗਿਆ। ਇਹਨਾਂ ਦੋਹਾਂ ਦੇ ਵਿੱਚ ਫਰਕ ਹੈ ਤੇ ਦੋਹਾਂ ਦੇ ਵਿੱਚ ਨਾਣਾ ਤੇ ਨੰਨਾ ਵਰਤਿਆ ਜਾਂਦਾ। ਠੀਕ ਹੈ ਜੀ। ਇਹਦੇ ਵਿੱਚ ਹੁਣ ਮਿਲਣਾ, ਲ ਹੈ ਜਿਹੜਾ ਉਹ ਬਿੰਦੀ ਨਾਲ ਲਿਖਿਆ ਜਾਣਾ, ਮਿਲਣਾ ਨਹੀਂ ਹੁੰਦਾ, ਮਿਲਣਾ ਸਹੀ ਹੈ ਜਿਹੜਾ। ਕਿਹਦਾ ਉਚਾਰਨ ਆ ਰਿਹਾ? ਨ ਦਾ, ਇਸ ਕਰਕੇ ਆਪਾਂ ਮਿਲਣਾ ਲਾਉਣਾ। ਘੁਲਣਾ, ਘੁਲਣਾ, ਜਲਣਾ, ਜਲਣਾ, ਜਲਣਾ। ਬਸ ਇਹੀ ਹੈ ਇਹਦਾ ਰੂਲ ਹੈ ਜਿਹੜਾ ਅਸਲੀ, ਕਿ ਆਵਾਜ਼ ਦੇਖੋ ਨਾਣੇ ਦੀ ਆਉਂਦੀ ਹੈ ਤਾਂ ਨਾਣਾ ਲਾ ਦਿਓ, ਨੰਨੇ ਦੀ ਆਉਂਦੀ ਹੈ ਤਾਂ ਨੰਨਾ ਲਾ ਦਿਓ। ਹਾਂਜੀ, ਕੁਝ ਹੋਰ? ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ, ਜਿਹੜੇ ਤੁਸੀਂ ਨਾਲ ਜੁੜੇ ਹੋ। ਕੋਈ ਜੇ ਹੋਰ ਕੁਝ ਘਾਟ ਹੈਗੀ ਹੈ, ਕੁਝ ਸੁਧਾਰ ਕਰਨਾ ਜਾਂ ਕੁਝ ਦੱਸਣਾ ਚਾਹੁੰਦੇ ਹੋ ਤਾਂ ਜ਼ਰੂਰ ਮੈਸੇਜ ਕਰਿਆ ਕਰੋ। ਜੇ ਕੁਝ ਨਹੀਂ ਸਮਝ ਲੱਗਿਆ ਤਾਂ ਦੁਬਾਰਾ ਦੱਸ ਸਕਦੇ ਹੋ ਤੁਸੀਂ। ਤੇ ਬਾਕੀ ਦੇਖਾਂਗੇ ਹੁਣ ਅੱਗੇ ਹੋਰ ਕਰਾਂਗੇ ਸ਼ਬਦ ਆਪਾਂ ਜਿਹਦੇ ਵਿੱਚ ਨਾਣਾ ਤੇ ਨੰਨਾ ਦਾ ਲਾ ਦਈਏ ਤਾਂ ਅਰਥਾਂ ਦਾ ਫਰਕ ਪੈਂਦਾ, ਉਹ ਕੱਲ੍ਹ ਕਰਾਂਗੇ। ਤੇ ਅੱਗੇ ਛੁੱਟੀਆਂ ਆ ਰਹੀਆਂ ਨੇ ਜੂਨ ਦੀਆਂ, ਤਾਂ ਆਪਾਂ ਦੋ ਟਾਈਮ ਲਾਈਵ ਕਲਾਸ ਲਾਇਆ ਕਰਾਂਗੇ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ। ਚੰਗਾ ਲੱਗਦਾ ਤਾਂ ਨਾਲ ਜ਼ਰੂਰ ਜੁੜਿਆ ਕਰੋ ਤੇ ਦੱਸਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।